ਜਿਹੜਾ ਨਵਾਂ ਸੂਟ ਆਇਆ ਅੱਜ, ਉਹ ਪਾ ਕੇ ਕੱਲ੍ਹ ਫੋਟੋ ਸ਼ੂਟ ਕਰਾਉਣ ਚੱਲੀਏ ਤਲਵੰਡੀ।
ਤੈਨੂੰ ਲੱਗਦਾ ਵੀ ਮੈਂ ਫੋਟੋ ਸ਼ੂਟ ਵਗੈਰਾ ਕਰਾਉਣ ਵਗ ਜਾ ਸਕਦੀ ਆ, ਚਾਹੇ ਵਗ ਜੂੰਗੀ? ਤੂੰ ਐਂ ਦੇਖ ਲੈ ਵੀ ਮੇਰੀ ਅਹ, ਜਿਹੜੀ ਪਾਸਪੋਰਟ ਸਾਈਜ਼ ਫੋਟੋ ਹੁੰਦੀ ਆ ਨਾ, ਉਹ ਅੱਜ ਤੋਂ ਦਸ ਸਾਲ ਪੁਰਾਣੀ ਆ। ਉਹ ਅਹ, ਪ- ਭਲੇ ਵੇਲੇ ਨੂੰ ਪਿੰਡ 'ਚ ਫੋਟੋਗ੍ਰਾਫਰ ਆ, ਉਹਨੂੰ ਕਹਿ ਦਿੰਦੇ ਆ ਜਦੋਂ ਲੋੜ ਹੁੰਦੀ ਆ, ਬਾਈ ਫੋਟੋਆਂ ਕੱਢ ਕੇ ਰੱਖ ਦੀਂ ਚੰਗਾ, ਫੜ ਕੇ ਲੈ ਕੇ ਜਾਵਾਂਗੇ। ਉਹ ਉਹੀ ਫੋਟੋਆਂ ਕੱਢ ਦਿੰਦਾ। ਉਹ ਫੋਟੋਆਂ ਚੱਲਦੀਆਂ ਨੂੰ ਦਸ ਸਾਲ ਹੋ ਗਏ, ਪਾਸਪੋਰਟ ਸਾਈਜ਼ ਫੋਟੋ ਨਵੀਂ ਨਹੀਂ ਖਿਚਵਾਈ ਗਈ। ਹੁਣ ਤਾਂ ਨਾ ਜਦੋਂ ਕਿਤੇ ਸਰਕਾਰੀ ਕੰਮ 'ਚ ਫੋਟੋਆਂ ਵਰਤਦੇ ਆ ਨਾ, ਉੱਥੇ ਅਫਸਰ ਵੀ ਕਹਿ ਦਿੰਦਾ, ਇਹ ਭਾਈ ਗੁੱਡੀ ਤੂੰ ਤਾਂ ਲੱਗਦੀ ਨਹੀਂ, ਕਿਉਂਕਿ ਉਹ ਤੋਂ ਬਾਅਦ ਫ- ਬੰਦੇ ਦਾ ਫਰਕ ਤਾਂ ਦੋ ਸਾਲ 'ਚ ਪੈ ਜਾਂਦਾ ਹਨਾ, ਤੇ ਬਾਕੀ ਗੁੱਡੀ ਦਾ ਤਾਂ ਵਾਹਵਾ ਹੀ ਪੈ ਗਿਆ। ਤੇ ਹੁਣ ਤਾਂ ਅਫਸਰ ਵੀ ਕਹਿਣ ਲੱਗ ਗਏ। ਹੁਣ ਮੈਨੂੰ ਲੱਗਦਾ ਵੀ ਖੇਚਲਾ ਕਰਨੀ ਚਾਹੀਦੀ ਆ। ਪਹਿਲਾਂ ਮੈਨੂੰ ਪਾਸਪੋਰਟ ਸਾਈਜ਼ ਫੋਟੋ ਖਿਚਾਏ ਆਉਣ ਦੇ, ਵੀ ਅਪਡੇਟ ਕਰਨ ਦੇ ਥੋੜੀ ਜੀ, ਫਿਰ ਸੋਚਾਂਗੇ ਫੋਟੋ ਸ਼ੂਟ ਵਾਸਤੇ ਵੀ ਚੱਲਾਂਗੇ, ਕਰਾ ਕੇ ਆਵਾਂਗੇ ਜੇ ਕਰਮਾਂ 'ਚ ਹੋਇਆ। ਪਰ ਇੱਕ ਵਾਰ ਪਾਸਪੋਰਟ ਸਾਈਜ ਫੋਟੋ ਚੇਂਜ ਕਰਵਾਵਾਂ। ਤੇ ਕਿਹੜੀ ਕਿਹੜੀ ਭੈਣ ਆ ਜਾਂ ਵੀਰ ਆ ਜਿਨ੍ਹਾਂ ਦੀਆਂ ਪਾਸਪੋਰਟ ਸਾਈਜ ਫੋਟੋਆਂ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਨੇ, ਆਪਾਂ ਉਹੀ ਪਿੰਡ ਵਾਲੇ ਫੋਟੋਗ੍ਰਾਫਰ ਤੋਂ ਕਢਾ ਕੇ ਵਰਤ ਲੈਂਦੇ ਆ। ਫਿਰ ਆਪਾਂ ਕਢਾਉਣੇ ਵੀ ਚਾਲੀ ਚਾਲੀ ਇਕੱਠੇ ਆ ਨਾ, ਵੀ ਉਹ ਥੋੜੀਆਂ ਜਿਹੀਆਂ ਰਿਆਇਤ 'ਚ ਨਿਕਲ ਜਾਂਦੀਆਂ ਨੇ, ਚਾਰ ਫੋਟੋਆਂ ਥੋੜੀਆਂ ਜਿਹੀਆਂ ਮਹਿੰਗੀਆਂ ਨਿਕਲਦੀਆਂ ਨੇ।